ਕੁਝ ਕਹਿ ਸਕਾਂ।
ਤੇ ਜਦੋਂ ਆਪਣੇ ਲਈ ਕੋਈ ਗੱਲਾਂ ਸੁਣਨੀਆਂ ਪੈਣ, ਕਿਸੇ ਸਟੇਜ ਤੋਂ ਕਿਸੇ ਵੱਲੋਂ ਸੁਣਨੀਆਂ ਪੈਣ, ਤੇ ਉਸ ਵੇਲੇ ਕਿਵੇਂ ਦਾ ਫੀਲ ਹੁੰਦਾ ਹੈ? ਇੱਕ ਮੈਂ ਵੀਡੀਓ ਵੇਖੀ, ਕੋਈ ਬਹੁਤ ਨਾਮਵਰ ਆਰਟਿਸਟ ਹੈ ਇੰਡਸਟਰੀ ਦਾ।
ਹਾਂਜੀ।
ਤੁਹਾਡੇ ਜਦੋਂ ਤੁਸੀਂ ਪਰਫਾਰਮ ਬਹੁਤ ਜ਼ਿਆਦਾ ਸ਼ੋਜ਼ ਲੱਗਦੇ ਹੁੰਦੇ ਸੀ, ਤੁਹਾਡੇ ਖਾੜਿਆਂ ਦੇ ਵਿੱਚ ਸਮਾਂ ਮੰਗਦੇ ਹੁੰਦੇ ਸੀਗੇ, ਹੈ ਨਾ? ਤੇ ਉਹਨਾਂ ਨੇ ਕਿਹਾ ਕਿ ਸਾਨੂੰ ਵੀ ਸਮਾਂ ਦਿੰਦੇ ਹੁੰਦੇ ਸੀ seema anjaan ਜੀ, ਪਰ ਇਹ ਹੈ ਕਿ ਉਹਨਾਂ ਦਾ ਇੱਕ ਗਾਣਾ ਹੀ 45 ਮਿੰਟ ਦਾ ਹੁੰਦਾ ਸੀਗਾ।
ਓਕੇ।
ਤੁਸੀਂ ਸਮਝ ਗਏ ਹੋ ਮੈਂ ਕਿਹਨਾਂ ਦੀ ਗੱਲ ਕਰ।
ਹਾਂਜੀ, ਨਹੀਂ, ਬਿਲਕੁਲ ਮੈਂ ਸਮਝ ਗਈ ਹਾਂ। ਵਧੀਆ ਗੱਲ ਹੈ। ਵੈਸੇ ਤਾਂ ਮੈਂ ਇਹ ਗੱਲ ਕਹਿੰਦੀ ਹਾਂ ਵੀ ਜੇ ਕੋਈ ਕਰੇ ਤੇ ਉਹਦਾ ਸ਼ੁਕਰਾਨਾ ਤੁਸੀਂ ਨਾ ਕਰੋ, ਪਰ ਮਾੜਾ ਨਾ ਕਹੋ ਕਿਸੇ ਨੂੰ ਵੀ। ਹਾਂ, ਜਿਹੜੇ ਆਰਟਿਸਟ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਛੋਟਾ ਜਿਹਾ ਪਰਨਾ ਬੰਨ੍ਹ ਕੇ ਉਸ ਵੇਲੇ ਗਾਉਂਦੇ ਹੁੰਦੇ ਸੀ। ਉਹਨਾਂ ਦਾ ਇੱਕੋ ਗੀਤ ਹੁੰਦਾ ਸੀ, ਸਟੇਜ 'ਤੇ ਗਾਉਂਦੇ ਹੁੰਦੇ ਸੀ, ਬਾਵਾ ਬੋਲ ਮਿੱਟੀ ਦਿਆ ਬਾਵਿਆ। ਤੇ ਮੈਨੂੰ ਤਾਂ ਖੈਰ ਇਹ ਵੀ ਨਹੀਂ ਸੀ ਪਤਾ ਕਿ ਉਹੀ ਮੁੰਡਾ ਅੱਜ ਐਡਾ ਵੱਡਾ ਸਟਾਰ ਬਣਿਆ ਹੋਇਆ। ਮੇਰੇ ਤਾਂ ਮੁੰਡਿਆਂ ਨੇ ਦੱਸਿਆ, ਕਹਿੰਦੇ ਉਹਨਾਂ ਨੇ ਮੈਨੂੰ ਵੀਡੀਓ ਭੇਜੀ, ਕਹਿੰਦੇ ਦੀਦੀ ਵੀ ਆਹ ਆਰਟਿਸਟ ਤੁਹਾਡੇ ਬਾਰੇ ਵੀ ਇੱਦਾਂ ਬੋਲ ਰਿਹਾ। ਨੇਹਾ ਜੀ, ਇੱਕ ਮਿੰਟ, ਆਪਾਂ ਮੰਨ ਲਓ 10 ਵਾਰਾਂ ਮਿਲੇ ਆ ਦੋਨੋਂ ਜਣੇ, ਮੈਂ ਤੁਹਾਨੂੰ 10 ਵਾਰਾਂ ਚਾਹ ਦੀ ਆਫਰ ਕੀਤੀ ਵੀ ਆਪਾਂ ਚਾਹ ਪੀਂਦੇ ਹਾਂ ਜਾਂ ਕੁਛ ਖਾਂਦੇ ਹਾਂ ਜਾਂ ਸਨੈਕਸ ਵਗੈਰਾ ਲੈਂਦੇ ਹਾਂ। ਇੱਕ ਵਾਰ ਮੈਂ ਥੋੜ੍ਹਾ ਬਿਜ਼ੀ ਹਾਂ ਜਾਂ ਕਿਸੇ ਜਗ੍ਹਾ 'ਤੇ, ਮੰਨ ਲਓ ਉਸ ਵੇਲੇ ਸਟੇਜਾਂ ਦਾ ਕੰਮ ਕੀ ਹੁੰਦਾ ਸੀ, ਮੈਂ ਜਿੱਥੇ 10 ਵਾਰਾਂ ਤੁਹਾਨੂੰ ਟਾਈਮ ਦਿੱਤਾ ਸਟੇਜ ਦੇ ਉੱਤੇ, ਹੈ ਨਾ, ਤੁਹਾਨੂੰ 10 ਵਾਰਾਂ ਕਿਹਾ ਵੀ ਆ ਬੇਟੇ ਤੂੰ ਗਾ, ਹੈ ਨਾ, ਕੋਈ ਨਹੀਂ, ਹੈ ਨਾ, ਤੈਨੂੰ ਮੈਂ ਪਿੱਛੋਂ ਆਣ ਕੇ ਤੈਨੂੰ ਆਸ਼ੀਰਵਾਦ ਵੀ ਦੇ ਰਹੀ ਹਾਂ, ਤੈਨੂੰ ਬਲੈਸਿੰਗ ਵੀ ਦੇ ਰਹੀ ਹਾਂ ਵੀ ਬਹੁਤ ਵਧੀਆ ਮੁੰਡਾ ਗਾ ਰਿਹਾ ਜੀ, ਇਹਦੇ ਲਈ ਤਾੜੀ ਲਾਓ, ਇਹਨੂੰ ਤੁਸੀਂ ਐਪਰੀਸ਼ੀਏਟ ਕਰੋ, ਹੈ ਨਾ। ਮੈਂ ਬੱਚਾ ਬੱਚਾ ਕਰਕੇ ਤੁਹਾਨੂੰ ਪ੍ਰਮੋਟ ਕਰ ਰਹੀ ਹਾਂ ਸਟੇਜ 'ਤੇ। ਅਤੇ ਉਹੋ ਹੀ ਮੰਨ ਲਓ ਇੱਕ ਜਗ੍ਹਾ 'ਤੇ ਮੈਨੂੰ ਯਾਦ ਆ, ਅੱਜ ਵੀ ਯਾਦ ਆ, ਦੁਸਹਿਰੇ ਦਾ ਸ਼ੋਅ ਸੀਗਾ ਉਹ, ਜਿੱਥੇ ਉਹਨਾਂ ਨੂੰ ਟਾਈਮ ਨਹੀਂ ਸੀ ਮੈਂ ਦਿੱਤਾ। ਉਹ ਪ੍ਰਬੰਧਕਾਂ ਨੇ ਇਹ ਗੱਲ ਕਹਿ ਤੀ ਕਿ ਮੈਮ ਦੇਖੋ, ਅਸੀਂ ਤੁਹਾਨੂੰ ਪੇਮੈਂਟ ਦਿੱਤੀ ਆ, ਠੀਕ ਹੈ, ਅਸੀਂ ਤੁਹਾਨੂੰ ਸੁਣਨਾ ਹੈ, ਇਹਨਾਂ ਨੂੰ ਸੁਣਨਾ ਹੁੰਦਾ ਫਿਰ ਅਸੀਂ ਇਹਨਾਂ ਨੂੰ ਬੁਲਾ ਲੈਣਾ ਸੀ।
ਓਕੇ।
ਸੋ ਪਲੀਜ਼ ਤੁਸੀਂ ਕਿਸੇ ਨੂੰ ਮਾਈਕ ਨਾ ਦਈਓ ਤੇ ਤੁਸੀਂ ਆਪ ਗਾਓ। ਹੁਣ ਮੈਂ ਉੱਥੇ ਬੱਚੇ ਨੂੰ ਡਾਇਰੈਕਟਲੀ ਨਹੀਂ ਕਿਹਾ ਵੀ ਬੇਟੇ ਮੈਂ ਤੈਨੂੰ ਟਾਈਮ ਨਹੀਂ ਦੇ ਰਹੀ ਜਾਂ ਕਿੱਦਾਂ, ਜਾਂ ਪ੍ਰਬੰਧਕ ਨਹੀਂ ਕਹਿ ਰਹੇ, ਮੈਂ ਉਹਦਾ ਦਿਲ ਨਹੀਂ ਤੋੜਿਆ। ਮੈਂ ਕਿਹਾ ਬੇਟੇ ਮੈਂ ਇੱਕ ਗਾਣੇ ਤੋਂ ਬਾਅਦ ਤੁਹਾਨੂੰ ਟਾਈਮ ਦੇਣੀ ਆ, ਠੀਕ ਹੈ। ਉਹਨਾਂ ਨੇ ਮੈਨੂੰ ਇਸ਼ਾਰਾ ਕਰਤਾ। ਹੁਣ ਮੈਂ ਉਹ ਗਾਣੇ ਨੂੰ ਜਿਹੜਾ ਮੈਂ ਤਾਂ ਆਪਣਾ ਕੰਮ ਕਰਨ ਗਈ ਹਾਂ, ਮੈਂ ਪੇਮੈਂਟ ਲਿੱਤੀ, ਮੈਂ ਆਪਣਾ ਮੇਰੀ ਜਿਹੜੀ ਡਿਊਟੀ ਮੈਂ ਉਹ ਨਿਭਾਉਣ ਗਈ ਹਾਂ।
ਹੂੰ
ਸੋ ਮੈਂ ਉਹ ਡਿਊਟੀ ਨਿਭਾਈ ਆਪਣੀ। ਅਤੇ ਮੈਨੂੰ ਦੁੱਖ ਇਸ ਗੱਲ ਦਾ ਹੋਇਆ ਜਿਹੜੀ ਗੱਲ ਉਹਨਾਂ ਨੇ ਮੇਨ ਕਹੀ ਕਿ ਸਾਡੇ ਟਾਈਮ 'ਤੇ ਇੱਕ ਕਲਾਕਾਰ ਹੁੰਦੀ ਸੀ, ਠੀਕ ਹੈ।
ਹੂੰ
ਮੈਂ ਜਿਹਨੇ ਕਿਹਾ ਉਹਨੂੰ ਵੀ ਪਤਾ ਲੱਗ, ਮੈਂ ਨਾਂ ਨਹੀਂ ਲੈਣਾ ਚਾਹੁੰਦੀ ਕਿਉਂਕਿ ਲੋਕ ਸ਼ਾਇਦ ਸੋਚਣਗੇ ਵੀ ਸ਼ਾਇਦ ਹੈ ਨਾ ਸਾਡੀ ਪ੍ਰਮੋਸ਼ਨ ਇਹ ਵੋ। ਮੈਨੂੰ ਖੈਰ ਮੈਨੂੰ ਇਹਨਾਂ ਚੀਜ਼ਾਂ ਦਾ ਲਾਲਚ ਹੈ ਨਹੀਂ। ਬੇਟਾ ਜੀ, ਮੈਂ ਸੀ ਨਹੀਂ, ਮੈਂ ਹੈਗੀ ਹਾਂ, ਆ ਬੈਠੀ ਹਾਂ, ਠੀਕ ਹੈ। ਅਤੇ ਜਿੰਨਾ ਮਰਜ਼ੀ ਕਹੋ, ਮਾਂ ਮਾਂ ਹੀ ਹੁੰਦੀ ਹੈ ਅਤੇ ਪੁੱਤ ਪੁੱਤ ਹੀ ਹੁੰਦਾ, ਠੀਕ ਹੈ।
ਹੂੰ
ਅਸੀਂ ਜਿਹੜੇ ਉਸਤਾਦਾਂ ਦੇ ਕੋਲੋਂ, ਮੈਂ ਮਾਨਕ ਸਾਹਿਬ ਦੀਆਂ ਸਟੇਜਾਂ 'ਤੇ ਗਾਇਆ, ਸਦੀਕ ਸਾਹਿਬ ਦੀਆਂ ਸਟੇਜਾਂ 'ਤੇ ਗਾਇਆ, ਮੈਂ ਜਗਮੋਹਨ ਕੌਰ ਜੀ ਦੇ ਨਾਲ ਗਾਇਆ, ਮੈਂ ਜਗਮੋਹਨ ਜੀ ਦੇ ਨਾਲ ਮੈਂ 5 ਸਟੇਜਾਂ ਲਾਈਆਂ, ਠੀਕ ਹੈ।
ਹੂੰ। ਅੱਛਾ।
ਔਰ ਉਹ ਜਿਹੜਾ ਐਟੀਟਿਊਡ ਤੁਸੀਂ ਦੇਖਦੇ ਆ ਨਾ, ਇਹ ਉੱਥੋਂ ਆਇਆ, ਐਵੇਂ ਨਹੀਂ ਆਇਆ, ਮਾਨਕ ਸਾਹਿਬ ਵਰਗੀਆਂ ਸ਼ਖਸੀਅਤਾਂ ਤੋਂ ਆਇਆ।
ਐਵੇਂ ਨਹੀਂ ਆਇਆ ਉੱਥੋਂ।
ਤੇ ਮੈਂ ਅੱਜ ਵੀ ਪ੍ਰਾਊਡਲੀ ਕਹਿੰਦੀ ਹਾਂ ਕਿ ਮੈਂ ਮਾਨਕ ਸਾਹਿਬ ਤੇ ਸਦੀਕ ਸਾਹਿਬ, ਜਗਮੋਹਨ ਕੌਰ ਜੀ, ਨਰਿੰਦਰ ਬੀਬਾ ਜੀ, ਗੁਰਮੀਤ ਬਾਵਾ ਜੀ, ਮੈਂ ਇਹਨਾਂ ਦੇ ਥਾਪੜੇ ਲੈ ਕੇ ਇੱਥੋਂ ਤੱਕ ਆਈ ਹਾਂ ਤੇ ਮੈਂ thank you ਕਹਿੰਦੀ ਹਾਂ।
ਵਾਹ।
ਮੈਂ ਉਹਨਾਂ ਦੇ ਨਾਲ ਉਹਨਾਂ ਦੀਆਂ ਸਟੇਜਾਂ ਤੇ ਇੱਕ ਇੱਕ ਦੋ ਦੋ ਸ਼ੋਅ ਲਾਏ ਹੋਏ ਆ, ਠੀਕ ਹੈ, ਔਰ ਮੈਂ ਪ੍ਰਾਊਡਲੀ ਕਹਿੰਦੀ ਹਾਂ ਕਿ ਮੈਂ ਉਹਨਾਂ ਨੂੰ ਉਹਨਾਂ ਕੋਲ ਬਹੁਤ ਕੁਝ ਲਿਆ ਵਾ।
ਔਰ ਅੱਜ ਦਿਖਦਾ ਵੀ ਹੈਗਾ, ਅੱਜ ਤੱਕ ਦਿਖਦਾ।
ਅੱਜ ਦਿਖਦਾ ਵੀ ਹੈ, ਠੀਕ ਹੈ। ਤਾਂ ਬਸ ਇਹ ਆ, ਕਹੀ ਜਾਣ ਦੋ ਜੋ ਕਹਿੰਦੇ ਆ ਮੈਨੂੰ, ਹੈਗੀ ਆ।
seema anjaan ਕਦੀ ਸੀ ਨਹੀਂ, ਅੱਜ ਵੀ ਹੈਗੇ ਆ, ਤਾਂ ਹੀ ਆਪਾਂ ਪਹੁੰਚੇ ਹੋਏ ਆ ਤੁਹਾਡੇ ਕੋਲ।
ਹਾਂ, thank you ਜੀ।
ਨਹੀਂ, ਮੈਨੂੰ ਲੱਗਦਾ ਕਿ ਕੁਝ ਕਲਾਕਾਰਾਂ ਨੂੰ ਇਹ ਹੁੰਦਾ ਹੈ ਕਿ ਰਹਿਮਤ ਹੁੰਦੀ ਹੈ ਰੱਬ ਦੀ, ਹੈ ਨਾ, ਕਿ ਉਹ ਆਏ ਹੀ ਛਾਉਣ ਲਈ ਹੁੰਦੇ ਆ, ਹੈ ਨਾ, ਚਾਹੇ ਉਹਨਾਂ ਦੇ ਇੱਕ ਗਾਣੇ ਹਿੱਟ ਹੋਣ, ਚਾਹੇ 10, ਚਾਹੇ 20 ਗਾਣੇ ਹੋਣ।
ਬਿਲਕੁਲ ਰਹਿਮ। Thank you ਜੀ। ਜਿਹੜੇ ਜਿਹੜੇ ਆਰਟਿਸਟਾਂ ਦੀ ਤੁਸੀਂ ਗੱਲ ਕਰਦੇ ਨਾ, ਉਹ ਕਹਿੰਦੇ ਸੀ, ਮੈਂ ਉਹਦੇ ਵਾਸਤੇ ਇੱਕ ਸ਼ੇਰ ਕਹਿਣਾ ਚਾਹੂੰਗੀ। ਕਹਿੰਦੇ ਕਿ ਉਸੇ ਮੈਨੇ उस शख्स को मैंने हीरे की तरह तराशा तो बहुत, उस शख्स को मैंने हीरे की तरह तराशा तो बहुत, पर जात का पत्थर था, पत्थर ही निकला। ਵੀ ਐਂਡ ਤੇ ਆਪਣਾ ਪੱਥਰਪੁਣਾ ਵਿਖਾ ਜਾਂਦੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।